ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ EMPLOYE union ਜੋ ਕਿ ਹੁਣ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਤੇ ਉਤਰ ਆਏ ਨੇ ਤੇ ਅੱਕ ਕੇ ਹੁਣ ਭੁੱਖ ਹੜਤਾਲ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਦਰਅਸਲ ਇਸੇ ਦਰਮਿਆਨ ਜਿਹੜੇ ਕਮੇਟੀ ਦੇ ਜਨਰਲ ਸਕੱਤਰ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਸਰਕਾਰ ਨੂੰ ਬਣੇ ਤਕਰੀਬਨ 3 ਸਾਲ ਦਾ ਸਮਾਂ ਹੋ ਚੱਲਿਆ ਹੈ। ਮੀਟਿੰਗਾਂ ਕੀਤੀਆਂ ਗਈਆਂ ਪਰ ਕੋਈ ਹੱਲ ਅਜੇ ਤੱਕ ਨਿਕਲਦਾ ਨਜ਼ਰ ਨਹੀਂ ਆ ਰਿਹਾ, ਲਾਰੇ ਹੀ ਲਗਾਏ ਜਾ ਰਹੇ ਨੇ। ਤਮਾਮ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ, ਉਹਨਾਂ ਮੰਗਾਂ ਨੂੰ ਸਰਕਾਰ ਦੇ ਵੱਲੋਂ ਅਣਗੌਲਿਆ ਕੀਤਾ ਜਾ ਰਿਹਾ ਤੇ ਉਹਨਾਂ ਤਮਾਮ ਮੰਗਾਂ ਨੂੰ ਲੈ ਕੇ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਵੱਲੋਂ ਹੁਣ ਭੁੱਖ ਹੜਤਾਲ 25 ਤੇ 26 ਨੂੰ ਜਿਹੜੀ ਸ਼ੁਰੂ ਕੀਤੀ ਗਈ ਹੈ, ਜਿਹੜੇ ਪ੍ਰੋਗਰਾਮ ਉਲੀਕੇ ਗਏ ਸਨ ਉਸੇ ਦਰਮਿਆਨ ਭੁੱਖ ਹੜਤਾਲ ਕੀਤੀ ਗਈ ਹੈ। ਜੇਕਰ ਅੱਜ ਮੰਗ ਪੱਤਰ ਪ੍ਰਸ਼ਾਸਨ ਦੇ ਵੱਲੋਂ ਲੈ ਲਿਆ ਜਾਂਦਾ ਹੈ ਤਾਂ ਫਿਰ ਅਗਲੀ ਰਣਨੀਤੀ ਉਲੀਕੀ ਜਾਵੇਗੀ ਕਿ ਮੀਟਿੰਗ ਹੋਵੇਗੀ ਤਾਂ ਆਖਰ ਉਸ ਦੇ ਵਿੱਚ ਕੀ ਸਹਿਮਤੀ ਬਣਨੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇਹ ਕਿਹਾ ਗਿਆ ਕਿ ਜੇਕਰ ਅੱਜ ਵੀ ਕੋਈ ਹੱਲ ਨਹੀਂ ਨਿਕਲਦਾ ਤਾਂ ਫਿਰ 26 ਜਨਵਰੀ ਯਾਨੀ ਕਿ ਕੱਲ੍ਹ ਗਣਤੰਤਰ ਦਿਵਸ ਦੇ ਮੌਕੇ ਤੇ ਇੱਥੇ ਜਿਹੜੇ ਵੀ ਮੰਤਰੀ ਸਾਹਿਬਾਨ ਜਾਂ ਹੋਰ ਵੱਡੇ ਅਧਿਕਾਰੀ ਪਹੁੰਚਣਗੇ ਤਾਂ ਉਹਨਾਂ ਦਾ ਵੀ ਵਿਰੋਧ ਕੀਤਾ ਜਾਵੇਗਾ।
ਕੀ ਨਾਮ ਹੈ ਤੇ ਕਿਹੜੀ ਜਥੇਬੰਦੀ?
ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ, ਦੀ Class 4 Government Employees Union, ਮੈਂ ਜ਼ਿਲ੍ਹਾ ਜਨਰਲ ਸਕੱਤਰ ਹਾਂ ਜੀ।
ਤੇ ਕੀ ਮਾਮਲਾ ਜਿਹੜਾ ਅੱਜ?
ਇਹ ਮਾਮਲਾ ਜੀ ਸਟੇਟ ਦਾ ਸਾਨੂੰ ਹੁਕਮ ਹੋਇਆ ਸੀਗਾ। ਪੰਜਾਬ ਸਰਕਾਰ ਨੂੰ ਬਣੀ ਨੂੰ ਤਕਰੀਬਨ 3 ਸਾਲ ਹੋ ਗਏ ਜੀ, ਅੱਜ ਤੱਕ ਕਿਸੇ ਵੀ ਜਥੇਬੰਦੀ ਨਾਲ ਇਹਨਾਂ ਨੇ ਸਿੰਗਲ ਮੀਟਿੰਗ ਨਹੀਂ ਕੀਤੀ ਜੀ। ਤੇ ਅੱਜ ਅਸੀਂ 25 ਤੇ 26 ਜਨਵਰੀ ਨੂੰ ਰੋਸ ਵਜੋਂ ਜੀ ਭੁੱਖ ਹੜਤਾਲ ਕਰਕੇ ਤੇ ਆਉਣ ਵਾਲੇ ਮੰਤਰੀ ਜਿਹੜਾ ਝੰਡਾ ਲਹਿਰਾਉਣਗੇ, ਉਹਨਾਂ ਨੂੰ ਮੰਗ ਪੱਤਰ ਦੇਣਾ ਜੀ ਆਜ਼ਾਦ।
ਜਿਹੜੇ ਕਿੰਨੇ ਵਰਕਰ ਨੇ ਤੁਹਾਡੇ ਤੇ ਕਿੰਨੇ ਸਮੇਂ ਤੱਕ ਜਿਹੜਾ ਪ੍ਰਦਰਸ਼ਨ ਚੱਲੂਗਾ?
ਇਹ ਜੀ ਜੇ ਤਾਂ ਇਹਨਾਂ ਨੇ ਮੰਗ ਪੱਤਰ ਲੈ ਲਿਆ ਅੱਜ, ਫਿਰ ਤਾਂ ਸ਼ਾਮ ਨੂੰ ਭੁੱਖ ਹੜਤਾਲ ਖਤਮ ਕਰ ਦਿਆਂਗੇ। ਜੇਕਰ ਇਹ ਸਾਥੋਂ ਅੱਜ ਮੰਗ ਪੱਤਰ ਨਹੀਂ ਲੈਂਦੇ ਤੇ ਅਸੀਂ ਸਾਥੀਆਂ ਨੂੰ ਸੁਨੇਹੇ ਘੱਟ ਲਾਏ ਹੋਏ ਆ, ਕੱਲ੍ਹ ਸਾਥੀ ਹੋਰ ਬੁਲਾ ਕੇ ਫਿਰ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ।
ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਆ? ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਕਿਹਾ ਗਿਆ ਸੀ ਕਿ ਜਦੋਂ ਸਾਡੀ ਸਰਕਾਰ ਬਣੀ, ਕੋਈ ਵੀ ਧਰਨਾ ਪ੍ਰਦਰਸ਼ਨ ਨਹੀਂ।
ਸਭ ਤੋਂ ਵੱਧ ਜ਼ਿਆਦਾ ਜੀ ਧਰਨੇ ਪ੍ਰਦਰਸ਼ਨ ਮਾਨ ਸਰਕਾਰ ਦੇ ਰਾਜ ਵਿੱਚ ਹੋਏ ਹੈ। ਪਿਛਲੀਆਂ ਦੋਵੇਂ ਸਰਕਾਰਾਂ ਨੂੰ ਚੰਗਾ ਕਵਾ ਗਈ, ਸਭ ਤੋਂ ਨਿਕੰਮੀ ਸਰਕਾਰ ਸਾਬਤ ਹੋਈ ਹੈ। ਸਿੰਗਲ ਇੱਕ ਬੰਦਾ ਵੀ ਇਹਨਾਂ ਨੇ ਪੱਕਾ ਨਹੀਂ ਕੀਤਾ ਜੀ। ਹਾਲਾਂਕਿ ਇਹ ਕਹਿ ਕੇ ਆਏ ਸੀਗੇ ਸਾਡਾ ਹਰਾ ਪੈਨ ਆ ਜਿਹੜਾ ਮੁਲਾਜ਼ਮਾਂ ਲਈ ਚੱਲੂਗਾ, ਅਸੀਂ ਆਊਟਸੋਰਸ ਕੱਚੇ ਕਾਮੇ ਪੱਕੇ ਕਰਾਂਗੇ, ਮੁਲਾਜ਼ਮਾਂ ਦੀਆਂ ਹਰ ਮੰਗਾਂ ਪੂਰੀਆਂ ਕਰਾਂਗੇ। ਜਦੋਂ ਮਰਜ਼ੀ ਜਿੱਥੇ ਮਰਜ਼ੀ ਭਗਵੰਤ ਮਾਨ ਦਾ ਮੰਤਰੀ ਖੁਦ ਸਾਡੇ ਕਿਸੇ ਵੀ ਜਥੇਬੰਦੀ ਦੇ ਲੀਡਰ ਨਾਲ ਬਹਿ ਕੇ ਡਿਬੇਟ ਕਰ ਸਕਦਾ, ਅਸੀਂ ਉਹਨੂੰ ਦੱਸ ਸਕਦੇ ਹਾਂ। ਮੁਲਾਜ਼ਮਾਂ ਵਾਸਤੇ ਉਹਨਾਂ ਨੇ ਇੱਕ ਵੀ ਮੰਗ ਨਹੀਂ ਪੂਰੀ ਕੀਤੀ। ਹਾਲਾਂਕਿ ਅੱਜ ਤੱਕ ਮੀਟਿੰਗ ਨਹੀਂ ਦਿੱਤੀ, 7-8 ਵਾਰ ਮੀਟਿੰਗ ਦਾ ਸਮਾਂ ਦੇ ਕੇ ਮੁੱਕਰ ਗਿਆ ਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਤੋਂ ਮੁਲਾਜ਼ਮਾਂ ਨੇ ਵੱਡਾ ਸਹਿਯੋਗ ਪਾਇਆ ਸੀ।
ਹਾਂਜੀ।
ਪਰ ਹੁਣ ਕਿਉਂ ਪਛਤਾ ਰਹੇ ਹੋ?
ਆਪਣੇ ਆਪ ਨੂੰ ਠੱਗੇ ਮਹਿਸੂਸ ਕਰ ਰਹੇ ਆ ਜੀ। ਦੋਵੇਂ ਪਾਰਟੀਆਂ ਤੋਂ ਅੱਕੇ ਹੋਏ ਸੀਗੇ, ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਤੋਂ। ਇਹਨਾਂ ਨੇ ਬਹੁਤ ਵੱਡੇ ਲਾਰੇ ਲਾਏ ਸੀਗੇ। ਮੁਲਾਜ਼ਮਾਂ ਨੂੰ ਐ ਸੀ ਵੀ ਸ਼ਾਇਦ ਇਹ ਸਾਡੀ ਗੱਲ ਸੁਣ ਲੈਣ ਤਾਂ ਸਾਡੀਆਂ ਮੰਗਾਂ ਪੂਰੀਆਂ ਕਰਨ, ਰੈਗੂਲਰ ਭਰਤੀ ਕਰਨ, ਪਰ ਇਹਨਾਂ ਕੋਲੇ ਇਹੋ ਜਿਹਾ ਕੁਝ ਵੀ ਨਹੀਂ ਜੀ ਜਿਹੜਾ ਇਹਨਾਂ ਨੇ ਸਾਡੇ ਮੁਲਾਜ਼ਮਾਂ ਵਾਸਤੇ ਕੀਤਾ ਹੋਵੇ। ਤੇ ਜੇਕਰ ਸਾਡੇ ਨਾਲ ਅੱਜ ਤੋਂ ਬਾਅਦ ਕੋਈ ਇਹਨਾਂ ਨੇ ਮੀਟਿੰਗ ਨਹੀਂ ਕੀਤੀ ਜਾਂ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਤਾਂ 27 ਆਉਣ ਵਾਲੀ ਹੈ ਜੀ, 27 'ਚ ਇਹਨਾਂ ਨੂੰ ਲਾਹ ਦਿਆਂਗੇ, ਘਰੇ ਤੋਰ ਦਿਆਂਗੇ। ਜਿਵੇਂ ਮਨਪ੍ਰੀਤ ਨੂੰ ਤੋਰਿਆ ਸੀਗਾ ਉਵੇਂ ਅਸੀਂ ਤੋਰ ਦਿਆਂਗੇ, ਭਗਵੰਤ ਮਾਨ ਨੂੰ ਵੀ ਨਹੀਂ ਜਿੱਤਣ ਦਿੰਦੇ ਜੀ।